ਕੰਵਲ ਦੇ ਡੈਡੀ ਨੇ ਆਪਣੀ ਜਿੱਦ ਫੜ ਲਈ ਕਿ ਮੈਂ ਆਪਣੀ ਭੈਣ ਨੂੰ ਵੀ ਸੰਧਾਰਾ ਦੇ ਕੇ ਆਉਣਾ ਏ, ਤੇ ਉਸ ਦੀ ਭੈਣ ਤਾਂ ਘਰੋਂ ਲੜ ਕੇ ਹੀ ਗਈ ਸੀ। ਜਦੋਂ ਉਹ ਪੈਸੇ ਫੜਾਉਣ ਆਈ ਸੀ ਤਾਂ ਕੰਵਲ ਦੀ ਮੰਮੀ ਯਾਨੀ ਕਿ ਸੁਖਵਿੰਦਰ ਕੌਰ ਉਸ ਨੂੰ ਬਹੁਤ ਬੋਲੀ ਸੀ ਪੈਸੇ ਪੈਸਿਆਂ ਪਿੱਛੇ ਕਿ ਤੁਸੀਂ ਮੇਰੇ ਜਵਾਈ ਦੀ ਬਰਕਤ ਤੁਸੀਂ ਆਪਣੇ ਘਰ ਲਿਜਾਣਾ ਚਾਹੁੰਦੇ ਹੋ। ਤਾਂ ਉਸ ਟਾਈਮ ਕੰਵਲ ਦੇ ਡੈਡੀ ਨੇ ਵੀ ਬੋਲਿਆ ਸੀ ਉਸ ਨੂੰ, ਪਰ ਉਸ ਨੇ ਸਾਰੇ ਰਿਸ਼ਤੇ ਨਾਤੇ ਤੋੜ ਦਿੱਤੇ ਸੀ ਕਿ ਮੈਂ ਤੇਰੀ ਭੈਣ ਦੇ ਨਾਲ ਨਹੀਂ ਵਰਤਣਾ ਤੇ ਨਾ ਹੀ ਕੋਈ ਦਿਨ ਤਿਉਹਾਰ ਤੇ ਉਹਨਾਂ ਕੋਲ ਜਾਣਾ ਹੈ, ਤੇ ਉਹਨਾਂ ਨੂੰ ਬੇਇੱਜ਼ਤ ਕਰਕੇ ਘਰੋਂ ਕੱਢ ਦਿੱਤਾ। ਪਰ ਹੁਣ ਕੰਵਲ ਦਾ ਡੈਡੀ ਇਹ ਕਹਿੰਦਾ ਹੈ ਕਿ ਜੇ ਮੈਂ ਮੇਰੀ ਭੈਣ ਨੂੰ ਸੰਧਾਰਾ ਗਿਆ ਤਾਂ ਹੀ ਮੈਂ ਪ੍ਰੀਤ ਨੂੰ ਸੰਧਾਰਾ ਦੇਣਾ ਏ, ਤੇ ਨਹੀਂ ਤਾਂ ਮੈਂ ਪ੍ਰੀਤ ਨੂੰ ਵੀ ਸੰਧਾਰਾ ਨਹੀਂ ਦੇਣਾ। ਪਹਿਲਾਂ ਮੇਰੀ ਭੈਣ ਆ, ਉਹ ਇਸ ਘਰ ਦੀ ਵੱਡੀ ਕੁੜੀ ਆ, ਫਿਰ ਬਾਅਦ ਵਿੱਚ ਪ੍ਰੀਤ ਆਉਂਦੀ ਆ, ਕਿਉਂਕਿ ਸਭ ਤੋਂ ਪਹਿਲਾਂ ਵੱਡੀ ਧੀ ਨੂੰ ਹੀ ਸੰਧਾਰਾ ਦੇਣਾ ਚਾਹੀਦਾ ਏ। ਤੇ ਦੂਜੇ ਪਾਸੇ ਵਿੱਕੀ ਨੇ ਜਦੋਂ ਪ੍ਰੀਤ ਨੂੰ ਉਸਦੇ ਪੇਕੇ ਪਿੰਡ ਭੇਜਿਆ ਤਾਂ ਉਸ ਨੇ ਇਹ ਪੱਕੀ ਸ਼ਰਤ ਰੱਖੀ ਸੀ ਪ੍ਰੀਤ ਦੇ ਨਾਲ ਕਿ ਤੂੰ ਹੁਣ ਕਾਰ ਦੀ ਗੱਲ ਕਰਕੇ ਹੀ ਆਈਂ ਆਪਣੀ ਮੰਮੀ ਦੇ ਨਾਲ। ਤੇ ਸੋ ਪ੍ਰੀਤ ਉਵੇਂ ਹੀ ਮਗਰ ਲੱਗ ਗਈ, ਤੇ ਜਦੋਂ ਉਹ ਉਹਨਾਂ ਦੇ ਪਿੰਡ ਜਾਂਦੇ ਆ, ਯਾਨੀ ਕਿ ਪ੍ਰੀਤ ਦੇ ਪਿੰਡ ਜਾਂਦੇ ਆ, ਤਾਂ ਉੱਥੇ ਜਾ ਕੇ ਉਸ ਦੀ ਮੰਮੀ ਉਸ ਨੂੰ ਸੱਚ ਦੱਸਣ ਲੱਗ ਜਾਂਦੀ ਹੈ ਕਿ ਕੱਲ੍ਹ ਉਹ ਆਏ ਸੀ ਤੇਰੇ ਗੁਆਂਢ ਵਾਲੇ, ਪੈਸੇ ਦੇ ਕੇ ਆਇਆ, ਪਰ ਤੇਰੇ ਡੈਡੀ ਨੇ ਇੱਕ ਹੋਰ ਸ਼ਰਤ ਰੱਖ ਦਿੱਤੀ ਹੈ ਕਿ ਪਹਿਲਾਂ ਉਸ ਨੂੰ ਸੰਧਾਰਾ ਦੇਣਾ ਹੈ ਤੇ ਪ੍ਰੀਤ ਨੂੰ ਫੇਰ ਹੀ ਪ੍ਰੀਤ ਨੂੰ ਦੇਣਾ ਹੈ। ਤੇ ਉਸ ਟਾਈਮ ਵਿੱਕੀ ਦੇ ਭਾਰੀ ਬਣ ਗਈ ਕਿ ਹਾਏ ਜੀ ਵੀ ਮੈਨੂੰ ਸੰਧਾਰਾ, ਸਾਨੂੰ ਸੰਧਾਰਾ ਨਾ ਦਿੱਤਾ। ਤਾਂ ਉਹ ਕਹਿੰਦਾ ਕੋਈ ਗੱਲ ਨਹੀਂ ਮੰਮੀ, ਉਹਨਾਂ ਨੂੰ ਚਾਹੇ ਬਿਸਕੁਟ ਹੀ ਦੇ ਦਿਓ, ਪਰ ਸਾਨੂੰ ਵੀ ਕੋਈ ਲੋੜ ਨਹੀਂ। ਤਾਂ ਪ੍ਰੀਤ ਨੇ ਫਿਰ ਕਹਿ ਹੀ ਦਿੱਤਾ ਕਿ ਮੰਮੀ ਨਹੀਂ, ਇਸ ਵਾਰ ਅਸੀਂ ਗੱਡੀ ਲੈਣੀ ਹੈ, ਤੁਸੀਂ ਗੱਡੀ ਦਾ ਇੰਤਜ਼ਾਮ ਕਰੋ, ਮੈਨੂੰ ਇਹ ਗੱਡੀ ਬਹੁਤ ਪਸੰਦ ਹੈ, ਵਿੱਕੀ ਨੂੰ ਵੀ ਪਸੰਦ ਹੈ, ਕਿਉਂਕਿ ਆਉਣਾ ਜਾਣਾ ਸੌਖਾ ਹੋ ਜਾਂਦਾ ਹੈ। ਵਿੱਕੀ ਦੇ ਮਨ ਵਿੱਚ ਤਾਂ ਲੱਡੂ ਫੁੱਟ ਹੀ ਰਹੇ ਸੀ ਕਿ ਹਾਂ ਹੁਣ ਤਾਂ ਇਹ ਜਿਹੜੀ ਗੱਡੀ ਆ ਉਹ ਮੇਰੇ ਕੋਲ ਹੀ ਰਹੂਗੀ। ਪਰ ਪ੍ਰੀਤ ਪ੍ਰੀਤ ਵੀ ਉਸਦੇ ਮਗਰ ਲੱਗ ਪਈ। ਕੰਵਲ ਸੰਦੀਪ ਦਾ ਪੂਰਾ ਠਾਣਿਆ ਹੋਇਆ ਸੀ ਕਿ ਪ੍ਰੀਤ ਨੂੰ ਹੁਣ ਸੱਚ ਦੱਸਣਾ ਹੀ ਦੱਸਣਾ ਹੈ ਕਿ ਕਿਵੇਂ ਤੈਨੂੰ ਇਹ ਸਭ ਕੁਛ ਧੱਕੇ ਦੇ ਨਾਲ ਠੱਗ ਰਹੇ ਆ, ਤੇਰੇ ਕੋਲੋਂ ਦਾਜ ਮੰਗ ਰਹੇ ਆ, ਤੇ ਹੁਣ ਇਹਨਾਂ ਉੱਤੇ ਦਾਜ ਦਾ ਪਰਚਾ ਵੀ ਪਾਉਣਾ ਏ ਜੇ ਇਹਨਾਂ ਨੇ ਅੱਜ ਤੋਂ ਬਾਅਦ ਕੋਈ ਡਿਮਾਂਡ ਰੱਖੀ।